ਕੀ ਗੱਲ ਕੀ ਹੋਈ ਭਾਜੀ?
ਕੁਛ ਵੀ ਨਹੀਂ ਜੀ, ਮੈਂ ਡਿਊਟੀ ਤੋਂ ਆਉਂਦਾ ਸੀ ਜੀ ਸਵੇਰੇ ਸਾਢੇ ਚਾਰ ਛੁੱਟੀ ਕੀਤੀ, ਪੰਜ ਵਜੇ ਮੈਂ ਇੱਥੇ ਆਇਆ।
ਹੂੰ ਹੂੰ
ਜਦੋਂ ਮੇਰੇ ਮੂਹਰੇ ਸਕੂਟਰੀ ਲਗਾ ਕੇ ਨਾ ਉਹਨੇ ਸਿਰ 'ਤੇ ਦਾਤ ਮਾਰਨ ਲੱਗ ਪਿਆ।
ਹੂੰ
ਮੈਨੂੰ ਕਹਿੰਦਾ ਕੱਢ ਜੇਬ 'ਚ ਕੀ ਤੇਰੇ।
ਹੂੰ ਹੂੰ
ਫੋਨ ਵੀ ਦੇ ਦਿੱਤਾ ਮੈਨੇ, ਪੈਸੇ ਵੀ ਦੇ ਦਿੱਤੇ ਹਜ਼ਾਰ ਰੁਪਈਆ।
ਹੂੰ ਹੂੰ
ਤੇ ਫਿਰ ਉਹ ਜਾਂਦੀ ਜਾਂਦੀ ਮੇਰੇ ਹੱਥ ਤੇ ਇੱਥੇ ਹੀ ਫੜ ਗਏ।
ਹੂੰ ਤੇ ਮੁੰਡੇ ਮੁੰਡੇ ਪਤਾ?
ਤੇ ਮੁੰਡੇ ਹਲਕੇ ਹਲਕੇ ਅੱਠ ਹੈ ਜੀ, ਹਲਕੇ ਹਲਕੇ ਆ, ਬਾਹਰ ਸ਼ਕਲ ਪਛਾਣ ਸਕਦਾ ਜੀ, ਹੁਣ ਇਹ ਨਹੀਂ ਪਤਾ ਹੈ ਕਿੱਥੇ ਦੇ ਉਹ।
ਹੂੰ ਹੂੰ
ਕਿੰਨੇ ਮੁੰਡੇ ਸੀਗੇ?
ਅੱਠ ਜਣੇ ਜੀ, ਦੋ ਸਕੂਟਰੀ ਤੇ ਜੀ, ਦੋ ਮੋਟਰ, ਬਾਕੀ ਤਿੰਨ ਤਿੰਨ ਮੋਟਰਸਾਈਕਲਾਂ ਤੇ।
ਤੇ ਕਾਹਤੇ ਆਏ ਸੀ ਉਹ? ਅੱਛਾ, ਤੇ ਆਂਦੇ ਸਾਰੇ ਤੁਹਾਨੂੰ ਰੋਕ ਕੇ ਹੀ ਤੁਹਾਨੂੰ ਰੋਕਿਆ ਗਿਆ?
ਹਾਂ, ਨਹੀਂ, ਪਿੱਛੇ ਉਹ ਤੋਂ ਮੇਰੇ ਲੱਗੇ, ਇੱਥੇ ਆਣ ਕੇ ਸਕੂਟਰੀ ਮੂਹਰੇ ਕਰ ਦਿੱਤੀ ਮੇਰੇ।
ਅੱਛਾ,
ਮੈਂ ਨਾਲ ਡੇ ਜਿਹਦਾ ਰੋਕੀ ਮੋਟਰਸਾਈਕਲ ਜਦ ਪਿੱਛੇ ਦਾਤ ਮਾਰ।
ਕਾਹਦਾ ਕੰਮ ਕਰਦੇ ਤੁਸੀਂ?
ਤੁਸੀਂ ਕਾਹਦਾ ਕੰਮ ਕਰਦੇ?
ਮੈਂ ਸਰਬ ਜੱਟ ਚ ਲੱਗਾ ਜੀ।
ਅੱਛਾ ਜੀ, ਤੇ ਤੁਸੀਂ ਵਾਪਸ ਆ ਰਹੇ ਸੀ ਡਿਊਟੀ ਤੋਂ?
ਹਾਂਜੀ, ਮੈਂ ਡਿਊਟੀ ਕਰਕੇ ਆ ਰਹਾ ਰਾਤ ਕੀ।
ਅੱਛਾ ਜੀ, ਤੇ ਕਿੰਨੇ ਕੁ ਜਾਣੇ ਸੀ ਇਹ?
ਹਾਂਜੀ, ਉਹ ਅੱਠ ਜਣੇ ਜੀ।
ਇਹ ਤੁਹਾਨੂੰ ਇੱਥੇ ਘੇਰ ਲਿਆ?
ਕਿੰਨੇ ਕੁ ਵਜੇ ਦੀ ਗੱਲ ਹੈ ਜਿਹੜੀ ਇਹ?
ਹਾਂਜੀ, ਸਕੂਟਰੀ ਇਹ ਪੰਜ ਵਜੇ ਜੀ, ਪੌਣੇ ਪੰਜ ਵਜੇ ਜੀ।
ਸਵੇਰੇ ਪੰਜ ਵਜੇ। ਅੱਛਾ, ਤੇ ਮੌਕੇ ਤੇ ਤੁਸੀਂ ਕੋਈ ਪੁਲਿਸ ਵਗੈਰਾ ਨੂੰ ਫੋਨ ਕੀਤਾ ਸੀ?
ਨਹੀਂ, ਫਿਰ ਮੈਂ ਆਪਣੇ ਘਰ ਗਿਆ, ਫਿਰ ਮੈਂ ਸਿਵਲ 'ਚ ਗਿਆ, ਸਿਵਲ 'ਚ ਪੱਟੀ ਕਰਾ ਕੇ ਫਿਰ ਉੱਥੇ ਗਏ, ਥਾਣੇ ਗਏ।
ਅੱਛਾ,
ਥਾਣੇ ਵਾਲੇ ਜਬ ਉੱਠੇ ਨਹੀਂ, ਫਿਰ ਇਹੀ ਉਹ ਉੱਠ ਕੇ ਬਾਹਰ ਆਏ, ਫਿਰ ਉਹਨੇ ਰਿਪੋਰਟ ਲਿਖੀ ਜਾ ਕੇ।
ਥਾਣਾ ਕਿਹੜਾ ਪੈਂਦਾ?
ਪਹਿਲਾਂ ਲੰਮੇ ਪਏ ਸੀ।
ਥਾਣਾ ਕਿਹੜਾ ਪੈਂਦਾ ਜੀ?
ਪੰਜ ਪੰਜ ਨੰਬਰ ਹੀ ਹੈ ਜੀ ਭਾਗੋ ਕੈਂਪ।
ਭਾਰਗੋ
ਕੀ ਦੇ ਦੇ ਦਿਨ ਦਿਹਾੜੇ ਲੁੱਟ ਖੋਆ ਹੋਣੀ ਆ, ਸਵੇਰ ਦਾ ਟਾਈਮ ਆ ਦਾ।
ਹਾਂਜੀ ਹਾਂਜੀ, ਸਵੇਰ ਦਾ ਪੌਣੇ ਪੰਜ ਵਜੇ ਟਾਈਮ ਹੈ ਜੀ, ਕੋਈ ਜ਼ਿਆਦਾ ਵੀ ਨਹੀਂ ਟਾਈਮ
ਮੇਰੇ ਬਿਆਨ
ਹੂੰ
ਦਿਨ ਨਿਕਲਿਆ ਹੁੰਦਾ।
ਲੈਣੇ ਬਾਬਾ ਜੀ।
ਮੁੰਡੇ ਆਰੇ ਟੋਟਲ ਕਿੰਨੇ? ਚਾਰ ਸੀ, ਪੰਜ ਸੀ?
ਅੱਠ ਹੈ ਜੀ।
ਅੱਠ ਮੁੰਡੇ, ਅੱਠ ਮੁੰਡੇ ਹਜ਼ਾਰ ਰੁਪਏ ਲੁੱਟਣਾ ਹੈ
ਅੱਠ ਮੁੰਡੇ।
ਹਾਂਜੀ, ਮੋਟਰ ਫੋਨ ਵੀ ਲੈ ਗਏ ਮੇਰਾ ਹਜ਼ਾਰ।
ਕਿ- ਨਹੀਂ, ਸੱਟਾ ਕਿੰਨਾ? ਅੱਠ ਮੁੰਡੇ ਨੇ ਮਾਰੀ ਆ?
ਦੋ ਨੇ ਮਾਰੀਆਂ ਜੀ,
ਪੁਲਿਸ ਕੰਪਲੇਂਟ ਕੀਤੀ ਦੁਬਾਰਾ ਤੁਸੀਂ?
ਪੁਲਿਸ ਰਿਪੋਰਟ ਕਰਕੇ ਆਏ।
ਕੋਈ ਤੁਹਾਡੀ ਪਹਿਲੋਂ
ਕਹੇ
ਨਹੀਂ, ਜਿਹੜੇ ਅੱਠ ਬੰਦੇ ਆਏ ਸੀ, ਹਥਿਆਰ ਕਿੰਨੇ ਜਣੇ ਕੋਲ ਸੀਗੇ?
ਰੰਜਿਸ਼ ਨਹੀਂ?
ਉਹਨਾਂ ਦਾ ਦੋ ਤੋਂ ਹੀ ਉਹਨੇ ਦੋ ਹੀ ਥੱਲੇ ਉਤਰੇ, ਬਾਕੀ ਬੈਠੇ ਉਹਨੇ ਮੋਟਰ ਸਟਾਰਟ ਰੱਖੀ।
ਅੱਛਾ, ਦੋ ਉਤਰੇ, ਬਾਕੀ ਬੈਠੇ ਰਹੇ ਬੈਠੇ ਨੇ।
ਉਹਨੇ ਕਿਹਾ ਫੋਨ ਕੱਢ, ਪੈਸੇ ਕੱਢ ਆਪਣੇ, ਸਿਰ 'ਚ ਮਾਰ ਕੇ ਵੀ ਚਲਤੇ ਫੋਨ।
ਹੂੰ
ਤੇ ਸਾਰਿਆਂ ਨੇ ਮੂੰਹ ਵਗੈਰਾ ਢੱਕੇ ਸੀਗੇ? ਸਾਰੇ ਉੱਤੇ ਸੀ, ਉੱਦਾਂ ਹੀ ਸੀਗੇ।
ਨਹੀਂ, ਨੰਗੇ ਜੀ। ਹਾਂਜੀ,
ਕੀ ਦੇ ਦੇ ਸੁਧਾਰ ਕਿੰਨਾ ਘਰ ਆ ਜਲੰਧਰ ਸ਼ਹਿਰ ਦਾ?
ਕੁਛ ਵੀ ਨਹੀਂ ਜੈਸਾ ਕੁਛ ਵੀ ਲੁੱਟ ਮਾਰ ਹੋਣ ਡਈ ਹੈ, ਕੋਈ ਵੀ ਨਹੀਂ ਕਰਨਾ ਚੱਕੀ ਕੋਈ।
ਹੂੰ ਨਹੀਂ
ਅੱਛਾ,
ਬਸ ਥਾਣੇ ਚੱਲ ਜਾਓ, ਉੱਥੇ ਨਹੀਂ ਕੋਈ ਸੁਣਾਈ, ਕਿਤੇ ਨਹੀਂ ਸੁਣਾਈ ਹੋ ਰਹੀ ਇਸ
ਨਹੀਂ, ਸੋਚਣ ਦੀ ਗੱਲ ਆ ਨਾ, ਦੇਖੋ ਹਜ਼ਾਰ ਰੁਪਏ ਵਿੱਚ ਲੁੱਟ ਖੋਹ ਇੰਨਾ ਕੁਝ ਵੱਢ ਵੁੱਢ ਕੇ ਦਾ ਆਪਣਾ ਕਿ ਥਾਂ ਪਤਾ ਸੱਟ ਲੱਗ ਜਾਂਦੀ, ਕੌਣ ਜ਼ਿੰਮੇਵਾਰ?
ਹਾਂਜੀ,
ਕੋਈ ਪ੍ਰੈਸ ਰਿਪੋਰਟਰ ਆ।
ਉਹ ਸੁੱਤੇ ਪਏ ਉੱਠਦੇ ਨਹੀਂ, ਉਹਨਾਂ ਨੂੰ ਫੜ ਕੇ ਉਠਾਇਆ ਤੇ ਉਹਨਾਂ ਨੇ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ।
ਅੱਛਾ
ਇਹ ਪ੍ਰਸ਼ਾਸਨ ਨੇ ਸਾਡੀ ਮਦਦ ਕਰਨੀ ਕਿ ਉਲਟਾ ਸਾਨੂੰ ਕੁੱਟਣਾ?
ਨਹੀਂ, ਕੀ ਦੇ ਦੇ ਜਲੰਧਰ ਸ਼ਹਿਰ ਦੇ ਹਾਲਾਤ, ਦਿਨ ਦਿਹਾੜੇ ਚੋਰੀ ਹੋਣੀ ਆ,
ਜਲੰਧਰ ਸ਼ਹਿਰ ਦੇ ਹਾਲਾਤ ਬਹੁਤ ਮਾੜੇ ਹੋ ਗਏ ਆ।
ਬਦਲਾਵ ਕਿੰਨਾ ਕੁ ਲੱਗਦਾ ਪਿਆ ਸਰਕਾਰ ਦਾ?
ਕੋਈ ਸਰਕਾਰ ਆਉਣ 'ਚ ਕੋਈ ਬਦਲਾਅ ਨਹੀਂ, ਲੁੱਟਾਂ ਖੋਹਾਂ ਜ਼ਿਆਦੀਆਂ ਹੋਣ ਲੱਗ ਪਈਆਂ।
ਹੂੰ
ਲੁੱਟਾਂ ਖੋਹਾਂ ਦੇ ਕਰਕੇ ਹਰ ਇੱਕ ਬੰਦਾ ਡਰਦਾ ਆਪਣੇ ਘਰੋਂ ਨਹੀਂ, ਕੋਈ ਕੰਮ ਤੇ ਨਹੀਂ ਲੋਕੀ ਸਵੇਰੇ ਜਾ ਰਹੇ।
ਅੰਕਲ ਜੀ, ਦੇਖਿਆ ਜਾਵੇ ਦਿਨੇ ਦਿਹਾੜੀਆਂ ਚੋਰੀਆਂ ਹੋਣੀਆਂ, ਦਿਨੇ ਦਿਹਾੜੀ ਲੁੱਟ ਖੋਹ ਹੋ ਜਾਣੀ, ਕੁੱਟਮਾਰ ਹੋਣੀ, ਇਹ ਜਿਹੜਾ ਲਗਾਤਾਰ ਜਿਹੜੇ ਪੰਜਾਬ ਦੇ ਜਾਂ ਜਲੰਧਰ ਦੇ ਹਾਲਾਤ ਦੇਖੇ ਜਾ ਰਹੇ ਨੇ, ਉਹ ਖਰਾਬ ਹੁੰਦੇ ਨੇ।
ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਬਿਲਕੁਲ ਤਾਂ।
ਬਹੁਤ ਬਹੁਤ ਜ਼ਿਆਦਾ ਵਿਗੜਦੀ ਜਾ ਰਹੀ ਹੈ ਜੀ। ਜਿਹੜੇ ਪ੍ਰਸ਼ਾਸਨ ਨੇ ਸਾਡੀ ਮਦਦ ਕਰਨੀ, ਪ੍ਰਸ਼ਾਸਨ ਆਪ ਉੱਥੇ ਕੰਪਲੇਂਟੈਂਟ ਨੂੰ ਥੱਪੜ ਮਾਰਦੀ ਆ।
ਨਹੀਂ, ਹੁਣ ਤੁਹਾਡੇ ਵੱਲੋਂ ਕੰਪਲੇਂਟ ਕਰਾਈ ਗਈ ਹੈ, ਲਿਖੀ ਗਈ ਹੈ ਕਿ ਲਿਖਾਈ ਗਈ ਕਿ ਨਹੀਂ?
ਨਹੀਂ, ਕੰਪਲੇਂਟ ਹੋ ਗਈ ਆ,
ਅੱਛਾ, ਲਿਖਾਈ ਲਿਖ ਲਈ ਹੈ।
ਕੰਪਲੇਂਟ ਲਿਖ ਲਈ ਆ, ਕਰਾਂਗੇ ਅਸੀਂ, ਚੋਰ
ਅੱਛਾ ਜੀ।
ਨਹੀਂ, ਪ੍ਰਸ਼ਾਸਨ ਆਇਆ ਦੇਖਣ ਸੇ?
ਫੜਾਂਗੇ। ਇੱਥੇ ਆਇਆ ਸਿਵਲ ਵਰਦੀ ਚ ਆਇਆ
ਹਾਂਜੀ ਹਾਂਜੀ।
ਹਾਂ, ਕੈਮਰੇ ਕੁਮਰੇ ਚੈੱਕ ਕੀਤੇ ਆ?
ਆਪਣੇ ਸੁਖਵੰਤ। ਜਦੋਂ ਅਸੀਂ ਉਹਨਾਂ ਗੱਲਬਾਤ ਕੀਤੀ ਤੇ ਘਰੇ ਜਾ ਉੱਥੇ ਉਹਨੇ ਥਾਣੇ ਜਾ ਕੇ ਵਰਦੀ ਪਾ ਲਈ।
ਕੋਈ ਕੈਮਰੇ, ਸੀਸੀਟੀਵੀ ਕੈਮਰੇ ਫੋਟੋ ਕੱਢ ਕਰਵਾਈ ਉਹਨਾਂ ਨੇ ਕਦੋਂ?
ਨਹੀਂ ਜੀ, ਅਜੇ ਤੱਕ ਕੋਈ ਕੱਖ ਨਹੀਂ ਕੀਤਾ ਉਹਨਾਂ ਨੇ।
ਅਭੀ ਨਹੀਂ ਚੈੱਕ ਕੀਤੀ, ਦਸ ਵਜੇ ਚੈੱਕ ਕਰ।
ਤੇ ਚੋਰ ਕਿੱਦਾਂ ਫੜੇ ਜਾਣਗੇ?
ਇਹ ਤਾਂ ਉਹਨਾਂ ਨੂੰ ਪੁਲਿਸ ਨੂੰ ਚਾਹੀਦਾ ਨਾ ਕੈ- ਕੈਮਰੇ ਚੈੱਕ ਕਰਨ ਆਣ ਕੇ।
ਨਹੀਂ, ਉਹਦਾ ਪੁਲਿਸ ਇੱਥੇ ਆ ਕੇ ਮੌਕਾ ਦੇਖ ਕੇ ਚਲ ਗਈ ਹੈ।
ਹਾਂਜੀ, ਆਇਆ ਸਿਵਲ ਬਾਦੀ ਚ ਆਇਆ, ਮੌਕਾ ਦੇਖ ਕੇ ਚਲੇ ਗਿਆ।
ਪਰ ਸੀਸੀਟੀ ਕੈਮਰੇ ਫੁਟੇਜ ਨਹੀਂ ਦੇਖੀ ਉਹਨਾਂ ਨੇ?
ਕੱਖ ਨਹੀਂ ਜੀ ਅਜੇ ਦੇਖਿਆ।
ਮਤਲਬ ਜਦੋਂ ਤੁਸੀਂ ਕੰਪਲੇਂਟ ਲਿਖਾਉਣ ਵੀ ਗਏ, ਉਦੋਂ ਵੀ ਉਹਨਾਂ ਨੇ ਮਿਸਬਿਹੇਵ ਕੀਤਾ।
ਉਦੋਂ ਵੀ ਮਿਸਵੇ ਕੀਤਾ ਸਾਡੇ ਨਾਲ, ਮੁੰਡੇ ਨੂੰ ਕੁੱਟਿਆ ਮਾਰਿਆ ਜੀ, ਉਹਦੇ ਥੱਪੜ ਮਾਰੇ ਉਹਨੇ।
ਨਹੀਂ, ਇੱਕ ਪਾਸੇ ਚੋਰੀ, ਇੱਕ ਪਾਸੇ ਪੁਲਿਸ ਕਮੇਟਰ ਖਾਈ, ਦੂਸਰੇ ਚਪੇੜਾਂ ਪੈ ਗਈ ਆ।
ਆ ਇੱਕ ਬਰੇ-
ਤੇ ਤੁਸੀਂ ਹੁਣ ਜਿਹੜੀ ਆ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?